ਬਾਬਾ ਦੀਪ ਸਿੰਘ ਦੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਜਨਮ ਦਿਹਾੜੇ ਨੂੰ ਆਪਾਂ ਐਤਕੀ ਛੱਬੀ ਜਨਵਰੀ ਨੂੰ ਲਾ ਰਹੇ ਆ ਜੀ, ਤੇ ਇੱਕ ਸੌ ਤੇਰਾਂ ਰੁਪਏ ਦੀ ਫੁੱਲ ਚਾਂਪ ਹੋਊਗੀ, ਜਿਹੜੀ ਆਪਣੀ ਇੱਕ ਸੌ ਅੱਸੀ ਦੀ ਜਾਂ ਇੱਕ ਸੌ ਸੱਠ ਦੀ ਜਾਂਦੀ ਆ, ਉਹ ਇੱਕ ਸੌ ਤੇਰਾਂ ਰੁਪਏ ਦੀ ਮਿਲੂਗੀ ਜੀ।
ਹੂੰ
ਵੀਰੇ ਆਪਣਾ ਇਹਦਾ ਚਾਂਪ 'ਚ ਵੀਹ ਤੋਂ ਪੱਚੀ ਫਲੇਵਰ ਹੁੰਦੇ ਆ, ਪਨੀਰ ਟਿੱਕਾ ਹੋ ਗਿਆ, ਚੀਜ਼ ਕੋਰਨ ਰੋਲ ਹੋ ਗਿਆ, ਮਸ਼ਰੂਮ ਹੋ ਗਿਆ, ਤੰਦੂਰੀ ਮੋਮੋਜ਼ ਹੋ ਗਏ, ਮਲਾਈ ਮੋਮੋਜ਼ ਹੋ ਗਏ, ਕੁਰਕੁਰੇ ਮੋਮੋਜ਼ ਹੋ ਗਏ, ਕੁਰਕੁਰੇ ਬਰਗਰ ਹੋ ਗਿਆ ਜੀ।
ਹੂੰ ਹੂੰ ਮੈਂ ਕਿਹਾ ਅੰਕਲ ਹਰ ਵਾਰੀ ਨਾਲ ਹੀ ਖੜੇ ਹੁੰਦੇ ਨੇ ਹਨਾ ਵੀ, ਜਦੋਂ ਮਰਜ਼ੀ ਆ ਕੇ ਦੇਖ ਲਓ ਵੀ ਪ੍ਰੋਪਰ ਤਰੀਕੇ ਨਾਲ ਕਹਿ ਲਓ ਹੈਲਪ ਕਰਦੇ ਹੁੰਦੇ ਨੇ।
ਹਾਂਜੀ ਵੀਰੇ, ਇਹਨਾਂ ਹਾਂਜੀ ਹਾਂਜੀ ਇਹਨਾਂ ਦੇ ਨਾਲ ਹੀ ਆ ਵੀਰੇ ਆਪਾਂ ਤੁਰੇ ਫਿਰਦੇ ਆ।
ਹੂੰ
ਆਪਾਂ ਬੰਦਾ ਰੱਖ ਕੇ ਕੰਮ ਕਰ ਨਹੀਂ ਸਕਦੇ ਵੀਰੇ, ਕਿਉਂਕਿ ਆਪਣੇ ਕੋਲ ਜਿਹੜੇ ਮਤਲਬ ਵੱਧ ਕੱਟੜ ਏ ਕੇ ਜੇ ਵਾਲੇ ਹੋ ਗਏ ਹਨਾ, ਉਹ ਨਹੀਂ ਕਿਸੇ ਦੇ ਹੱਥ ਦਾ ਪਸੰਦ ਕਰਦੇ ਵੀਰੇ।
ਬਿਲਕੁਲ ਜੀ। ਹੂੰ
ਇਹ ਵੀਰੇ ਆਪਣੀ ਬਣਾਈ ਹੋਈ ਸੌਸਾ ਜੀ ਇਹ।
ਕੀ ਕੀ ਪਾਇਆ? ਅੱਛਾ ਜੀ, ਪਹਿਲਾਂ ਮਸਾਲੇ ਕਿਹੜੇ ਕਿਹੜੇ ਆਏ ਸੀ? ਇਹ ਵੀ ਸਾਰੇ ਆਪਣੇ ਹੀ ਨੇ?
ਹਾਂਜੀ ਹਾਂਜੀ, ਆਹ ਵਧੀਆ ਜਿਹੜਾ ਆਪਣਾ ਅਫਗਾਨੀ ਮਸਾਲਾ।
ਅੱਛਾ ਜੀ।
ਹਾਂਜੀ, ਆਹ ਅਫਗਾਨੀ ਮਸਾਲਾ ਪੈ ਗਿਆ ਜੀ।
ਬਈ ਖੁਸ਼ਬੂ ਹੱਲੇ ਮਸਾਲਾ ਪਾਇਆ ਹੀ ਆ ਤੇ ਖੁਸ਼ਬੂ ਇੱਥੇ ਦੀ ਘਰ ਆ ਰਹੀ ਹੈ ਇਹਦੀ ਜੀ, ਇੰਨਾ ਜ਼ਬਰਦਸਤ ਤਰੀਕੇ ਦਾ ਮਸਾਲਾ ਇਹ।
ਇਹ 'ਚ ਪ੍ਰੋਪਰ ਗਰਮ ਹੋਣੀ ਆ, ਫਿਰ ਇਹਦੇ ਕਰੀਮ ਕਰੂਮ ਪੈਣੀ ਹੈ ਜੀ।
ਤੇ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜੀ ਚਾਂਪ ਨੇ ਰੰਗਤ ਲਈ ਹੈ ਕਰੀਮ ਪਾ ਕੇ, ਤੇ ਪ੍ਰੋਪਰ ਤਰੀਕੇ ਨਾਲ ਇਹਦੀ ਮੈਰੀਨੇਸ਼ਨ ਜਿਹੜੀ ਇੱਕ ਹਿਸਾਬ ਨਾਲ ਦੁਬਾਰਾ ਮੈਰੀਨੇਸ਼ਨ ਹੋ ਗਈ ਹੈ ਨਾ ਬਾਈ ਇਹ।
ਹਾਂਜੀ,
ਤੇ ਇਹਦੇ ਸਭ ਤੋਂ ਪਹਿਲਾਂ ਇਹ ਜਿਹੜੀ ਘਰ ਦੀ ਬਣੀ ਹੋਈ ਆਪਣੀ ਸਪੈਸ਼ਲ ਚਟਨੀ ਉਹ ਆਊਗੀ ਹੈ ਨਾ, ਗ੍ਰੀਨ ਚਟਨੀ।
ਗ੍ਰੀਨ ਚਟਨੀ। ਹਾਂਜੀ ਭਾਜੀ, ਤੇ ਇਹ ਕਰੀਮ ਸੈਲਡ ਜੀ।
ਕਿਆ ਬਾਤ ਹੈ। ਕਰੀਮ ਸੈਲਡ, ਓਏ ਹੋਏ ਕਿਆ ਬਾਤ। ਤੇ ਬਾਈ ਉਦਣ ਵੀ ਇਹ ਸਾਰੀਆਂ ਆਈਟਮਾਂ ਵੀ ਕਰੀਮ ਸੈਲਡ ਇਦਾਂ ਹੀ ਹੋਊਗਾ ਪਲੇਟ ਦੇ ਵਿੱਚ।
ਹਾਂਜੀ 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 ਭਾਜੀ।
ਯਾਨੀ ਕਿ ਤੁਸੀਂ ਦੇਖ ਸਕਦੇ ਹੋ ਵੀ ਜਿੱਦਣ ਤੁਸੀਂ ਆਉਣਾ ਹੈ ਛੱਬੀ ਤਰੀਕ ਨੂੰ, ਜਦੋਂ ਇਹ ਆਫਰ ਤੁਸੀਂ ਟਰਾਈ ਕਰਨ ਵਾਸਤੇ ਨਾ, ਤੁਹਾਨੂੰ ਸੇਮ ਇਸੇ ਤਰੀਕੇ ਨਾਲ ਹਰੇਕ ਪਲੇਟ ਉੱਤੇ ਜਿਹੜੀ ਹੈ ਕਰੀਮ ਪਾ ਕੇ ਚਾਂਪ ਦੇ ਉੱਤੇ ਇਦਾਂ ਦਿੱਤੀ ਜਾਊਗੀ। ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਪ੍ਰੋਪਰ ਤਰੀਕੇ ਨਾਲ ਜਿਹੜੀ ਕੋਟਿੰਗ ਕਰਕੇ ਬਰਗਰ ਤਿਆਰ ਕੀਤਾ ਹੋਇਆ। ਇਹਨੂੰ ਡੀਪ ਫਰਾਈ ਕੀਤਾ ਜਾਊਗਾ ਬਾਈ?
ਹਾਂਜੀ, ਬਰਗਰ ਤੁਸੀਂ ਹੋਰ ਵੀ ਖਾਧੇ ਹੋਗੇ, ਪਰ ਇਹ 'ਚੋਂ ਤੇਲ ਕੱਢ ਕੇ ਦਿਖਾਇਓ ਜੀ।
ਅੱਛਾ, ਤੇਲ ਨਹੀਂ ਹੁੰਦਾ ਇਹ 'ਚ?
ਇਹ 'ਚ ਤੇਲ ਨਹੀਂ ਹੋਊਗਾ।
ਘੈਂਟ ਘੈਂਟ ਚੀਜ਼ਾਂ ਤੁਸੀਂ ਲੈ ਕੇ ਕਿੱਥੋਂ ਆਉਂਦੇ ਹੋ?
ਇਹ YouTube ਵਾਲੇ ਨਹੀਂ ਹੈਗੇ ਆਪਾਂ, ਆਪਾਂ ਉਸਤਾਦ ਧਾਰਿਆ ਜੀ, ਉਸਤਾਦ ਕੋਲ ਸਿੱਖਿਆ ਹੋਇਆ ਸਾਰਾ ਕੰਮ ਜੀ।
ਹਾਂ ਓਏ ਹੈ ਹੀ ਨਹੀਂ ਤੇਲ ਨਾ,
ਹੈਗਾ ਤੇ ਹੈਗਾ ਤੇਲ ਜੀ?
ਤੇ ਤੇਲ ਨਾ ਮਾਤਰ ਕੀ ਹੈ ਹੀ ਨਹੀਂਗਾ ਜੀ।
ਹੈ ਹੀ ਨਹੀਂ ਜੀ।
ਫਰਾਈਜ਼ ਵਗੈਰਾ ਪਾ ਕੇ ਉੱਪਰ, ਓਏ ਹੋਏ, ਉੱਪਰ ਕਰੀਮ ਆ ਗਈ ਜੀ।
ਨਹੀਂ ਜੀ, ਇਹ ਆਪਣੀ ਮਿੰਟ ਸੌਸ ਆ ਜੀ।
ਅੱਛਾ, ਮਿੰਟ ਸੌਸ ਹੈ ਇਹ, ਤੰਦੂਰੀ ਮੇਓ, ਕੀ ਬਾਤ ਹੈ ਜੀ।
ਹਾਂਜੀ, ਇਹ ਆਪਣੀ ਤੰ- ਤੰਦੂਰੀ ਹੈ ਜੀ।
ਅੱਛਾ, ਉਹ ਮਸਾਲੇ ਇਹਦੇ ਉੱਪਰ ਵੀ ਆਊਗਾ ਵਾਲਾ।
ਹਾਂਜੀ, ਇਹ ਰੈਡੀ ਹੈ ਜੀ।
ਤੇ ਇਹਨੂੰ ਖਾਣ ਵਾਸਤੇ ਵੀ ਤੁਸੀਂ ਉਸੇ ਜਗ੍ਹਾ ਤੇ ਆਣਾ ਜਿਸੇ ਜਗ੍ਹਾ ਤੁਸੀਂ ਜਿਹੜੀ ਚਾਂਪ ਖਾਣ ਵਾਸਤੇ ਆਣਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਛੱਬੀ ਜਨਵਰੀ ਤੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਜਿਹੜੀਆਂ ਸੰਗਤਾਂ ਨੇ ਕਾਫੀ ਜ਼ਿਆਦਾ ਲੰਗਰ ਲਗਾਉਂਦੀਆਂ ਨੇ, ਪਰ ਅੱਜ ਸਾਡੇ ਨਾਲ ਇੱਕ ਐਸੇ ਸ਼ਖਸ ਮੌਜੂਦ ਨੇ ਜਿਹੜੇ ਕਿ ਕਾਰਟ ਚਲਾਉਂਦੇ ਨੇ, ਪਰ ਜਦੋਂ ਕੋਈ ਜਨਮ ਦਿਹਾੜਾ ਹੁੰਦਾ ਜਾਂ ਗੁਰਪੁਰਬ ਹੁੰਦਾ ਇਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਤਾਂ ਜਿਹੜੀਆਂ ਘੱਟ ਰੇਟਾਂ ਉੱਤੇ ਲੋਕਾਂ ਨੂੰ ਕਹਿ ਲਓ ਖਵਾਉਂਦੇ ਨੇ, ਯਾਨੀ ਕਿ ਜਿੱਥੇ ਲੋਕ ਲੰਗਰ ਲਾਉਂਦੇ ਨੇ ਪਰ ਜਿੰਨਾ ਕੰਟਰੀਬਿਊਟ ਅਗਲੇ ਕਰ ਸਕਦੇ ਨੇ ਉਹਨਾਂ ਕਰਕੇ ਰੇਟ ਘਟਾ ਕੇ ਉਸ ਦੇ ਪ੍ਰਤੀ ਜਿਹੜਾ ਕੀ ਹੈ ਆਪਣਾ ਰੇਟ ਘਟਾ ਕੇ ਉਹਨਾਂ ਨੂੰ ਸਮਰਪਿਤ ਕਰਦੇ ਨੇ ਵੀ ਹਾਂ ਅਸੀਂ ਜਨਮ ਦਿਹਾੜੇ ਦਿਨ ਜਿਹੜਾ ਕੀ ਹੈ ਰੇਟ ਘਟਾ ਕੇ ਲਗਾਏ ਨੇ। ਤੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਕਿ ਇਸ ਵਾਰੀ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਉੱਤੇ ਕੀ ਖਾਸ ਆਫਰ ਆ ਰਹੀ ਹੈ ਤੇ ਕਿਸ ਤਰੀਕੇ ਨਾਲ ਜਿਹੜਾ ਕੀ ਹੈ ਸੰਗਤਾਂ ਨੂੰ ਜਿਹੜਾ ਕੀ ਹੈ ਟਰੀਟ ਕੀਤਾ ਜਾਊਗਾ ਇੱਥੇ, ਤੇ ਯਾਨੀ ਕਹਿ ਲਈਏ ਵੀ ਕੀ ਰੇਟ ਤੇ ਇੱਥੇ ਜਿਹੜੇ ਚਾਂਪ ਆ ਉਹ ਮਿਲੂਗੀ। ਸਾਡੇ ਨਾਲ ਬਾਈ ਜੀ ਨੇ, ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਕੀ ਹਾਲ ਹੈ ਜੀ?
ਬਸ ਚੜ੍ਹਦੀ ਕਲਾ ਜੀ ਆਪ ਜੀ।
ਬਾਈ ਜੀ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ, ਇਸ ਦੇ ਪ੍ਰਤੀ ਸੁਣਿਆ ਵੀ ਤੁਸੀਂ ਕਾਫੀ ਘੈਂਟ ਆਫਰ ਲਗਾ ਰਹੇ ਹੋ, ਆਫਰ ਬਾਰੇ ਸਾਨੂੰ ਜਾਣਕਾਰੀ ਦਿਓ ਪਹਿਲਾਂ ਸਭ ਤੋਂ ਪਹਿਲਾਂ।
ਇਹ ਆਫਰ ਵੀਰੇ ਆਪਾਂ ਜਿੱਦਾਂ ਹਰ ਵਾਰੀ ਦਾ ਮਹੀਨੇ ਦੇ ਹਰ ਦਸ ਤਰੀਕ ਨੂੰ ਹੁੰਦੀ ਸੀ ਆਪਣੀ ਇੱਕ ਸੌ ਤੇਰਾਂ ਰੁਪਈਏ ਚਾਂਪ ਫੁੱਲ। ਐਤਕੀ ਆਪਾਂ ਬਾਬਾ ਦੀਪ ਸਿੰਘ ਦੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਜਨਮ ਦਿਹਾੜੇ ਨੂੰ ਆਪਾਂ ਐਤਕੀ ਛੱਬੀ ਜਨਵਰੀ ਨੂੰ ਲਾ ਰਹੇ ਆ ਜੀ, ਤੇ ਇੱਕ ਸੌ ਤੇਰਾਂ ਰੁਪਏ ਦੀ ਫੁੱਲ ਚਾਂਪ ਹੋਊਗੀ।
ਹੂੰ
ਜਿਹੜੀ ਆਪਣੀ ਇੱਕ ਸੌ ਅੱਸੀ ਦੀ ਜਾਂ ਇੱਕ ਸੌ ਸੱਠ ਦੀ ਜਾਂਦੀ ਆ, ਉਹ ਇੱਕ ਸੌ ਤੇਰਾਂ ਰੁਪਏ ਦੀ ਮਿਲੂਗੀ ਜੀ।
ਕਿਆ ਬਾਤ ਹੈ ਬਾਈ ਜੀ, ਯਾਨੀ ਕਿ ਛੱਬੀ ਤਰੀਕ ਨੂੰ ਇਹਦੇ ਟਾਈਮਿੰਗਸ ਕੀ ਰਹਿਣਗੀਆਂ ਆਫਰ ਦੀਆਂ?
ਟਾਈਮਿੰਗ ਵੀਰੇ ਉਹੀ ਸਾਢੇ ਚਾਰ ਵਜੇ ਤੋਂ, ਜਿੰਨਾ ਆਪਣੇ ਕੋਲ ਸਟਾਕ ਹੋਊਗਾ ਮਹਾਰਾਜ ਦੀ ਕਿਰਪਾ ਨਾਲ ਜਿੰਨਾ ਵੀ ਆਪਾਂ ਸਟਾਕ ਲੈ ਕੇ ਆਊਗੇ, ਭਾਵੇਂ ਉਹ ਅੱਠ ਨੌ ਦਸ ਜਿੰਨੇ ਵਜੇ ਤੱਕ ਵੀ ਆਪਾਂ ਲਾਵਾਂਗੇ ਜੀ।
ਕਿਆ ਬਾਤ ਹੈ ਬਾਈ ਜੀ।
ਹਾਂਜੀ
ਤੇ ਆਪਾਂ ਗੱਲ ਕਰ ਲਈ ਆਪਣੇ ਕੋਲ ਹੁਣ, ਚੱਲ ਸਭ ਤੋਂ ਪਹਿਲਾਂ ਤਾਂ ਯਾਰ ਮੁਬਾਰਕਾਂ ਹੈ ਨਾ ਵੀ ਨਵੀਂ ਕਾਰਟ ਹੈ ਤੇ ਪ੍ਰੋਪਰ ਤਰੀਕੇ ਨਾਲ ਸੈਟਅਪ ਹੈ, ਮਹਾਰਾਜ ਨੇ ਮਿਹਰ ਬਖਸ਼ੀ ਹੈ।
ਹਾਂਜੀ, ਤੁਹਾਨੂੰ ਬਹੁਤ ਬਹੁਤ ਜੀ। ਹਾਂਜੀ ਹਾਂਜੀ ਹਾਂਜੀ
ਬਾਈ ਜੀ ਹੁਣ ਆਪਣੇ ਕੋਲ ਕਹਿ ਲਈਏ ਆਈਟਮ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ, ਯਾਨੀ ਕਿ ਫੂਡ ਆਈਟਮਸ ਕਿਹੜੀਆਂ ਕਿਹੜੀਆਂ ਹੋ ਹੁੰਦੀਆਂ?
ਵੀਰੇ ਆਪਣਾ ਜਿਹਦਾ ਚਾਂਪ 'ਚ ਵੀਹ ਤੋਂ ਪੱਚੀ ਫਲੇਵਰ ਹੁੰਦੇ ਆ। ਪਨੀਰ ਟਿੱਕਾ ਹੋ ਗਿਆ, ਚੀਜ਼ ਕੋਰਨ ਰੋਲ ਹੋ ਗਿਆ, ਮਸ਼ਰੂਮ ਹੋ ਗਿਆ, ਤੰਦੂਰੀ ਮੋਮੋਜ਼ ਹੋ ਗਏ, ਮਲਾਈ ਮੋਮੋਜ਼ ਹੋ ਗਏ, ਕੁਰਕੁਰੇ ਮੋਮੋਜ਼ ਹੋ ਗਏ, ਕੁਰਕੁਰੇ ਬਰਗਰ ਹੋ ਗਿਆ ਜੀ।
ਹੂੰ ਹੂੰ ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਅੱਗੇ ਹੋਰ ਵੀ ਨਵੇਂ ਨਾ ਕ੍ਰਿਸਪੀ 'ਚ ਹੋਰ ਆਈਟਮਾਂ ਆ ਰਹੀ ਆ, ਜਲਦੀ ਆਵਾਂ।
ਕੁਰਕੁਰੇ ਬਰਗਰ ਯਾਨੀ ਕਿ ਨਵਾਂ ਲਾਂਚ ਕੀਤਾ ਸਿਸਟਮ?
ਨਹੀਂ, ਇਹ ਪਹਿਲਾਂ ਤਾਂ ਹੈਗਾ ਆਪਣੇ ਕੋਲ ਤੇ ਮਤਲਬ ਚੱਲਦੀ ਉਹਦੇ ਤਾਂ।
ਅੱਛਾ, ਹੂੰ ਓਕੇ ਓਕੇ।
ਹਾਂਜੀ ਹਾਂਜੀ
ਤੇ ਮਤਲਬ ਕਿੱਦਾਂ ਇਹ ਯਾਨੀ ਕਿ ਡਿਪ ਕਰਕੇ ਉਹਨੂੰ ਪੂਰਾ ਯਾਨੀ ਕਿ ਜਿਹੜੀ ਕੇ ਐਫ ਸੀ ਟਾਈਪ ਬਣਾ ਕੇ ਹੈ ਨਾ, ਮੀਨਸ ਕ੍ਰਿਸਪੀ ਪੂਰਾ ਉਸ ਤਰੀਕੇ ਨਾਲ ਬਣਾ ਕੇ ਹੈ ਨਾ।
ਹਾਂਜੀ, ਕੇ ਐਫ ਸੀ ਟਾਈਪ ਸਾਰਾ ਵਧੀਆ ਬਣਾ ਕੇ। ਹਾਂਜੀ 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 ਹਾਂਜੀ।
ਤੇ ਬਾਈ ਹੋਰ ਆਪਣੇ ਕੋਲ ਯਾਨੀ ਕਿ ਇਹਦੇ ਨਾਲ ਜਿੱਦਾਂ ਚਾਂਪ ਦੇ ਨਾਲ ਸਰਵ ਕਰਨ ਵਾਸਤੇ ਚਟਨੀਆਂ ਵਗੈਰਾ ਕਿਹੜੀਆਂ ਹੁੰਦੀਆਂ?
ਚਟਣੀਆਂ ਵੀਰੇ ਆਪਣੇ ਧਨੀਆ ਪੁਦੀਨੇ ਦੀ ਹੁੰਦੀ ਵੀਰੇ, ਸਾਰਾ ਕੁਛ ਆਪ ਵਿੱਚ ਦਹੀਂ, ਧਨੀਆ, ਪੁਦੀਨਾ, ਕਰੀਮ ਪੈਂਦੀ ਹੈ ਜੀ।
ਹੂੰ ਇਹ ਸਾਰੀ ਆਪ ਹੀ ਤਿਆਰ ਕਰਦੇ ਹੋ? ਹੂੰ ਹੂੰ ਹਾਂਜੀ,
ਠੀਕ ਹੈ ਜੀ। ਉਹ ਸੈਲਡ ਹੁੰਦਾ ਆਪਣਾ ਜੀ। ਠੀਕ ਹੈ ਜੀ, ਉਹ 'ਚ ਵੀ ਕਰੀਮ ਤੇ ਮਿਓਨੀਸ ਪੈਂਦੀ ਹੈ ਜੀ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ
ਤੇ ਜਿੱਦਾਂ ਚਾਂਪ ਮੈਂ ਦੇਖ ਸਕਦਾ ਕਾਫੀ ਯਾਨੀ ਵਧੀਆ ਤਰੀਕੇ ਨਾਲ ਮੈਰੀਨੇਸ਼ਨ ਵਗੈਰਾ ਕਰਕੇ ਰੱਖੀ ਹੋਈ ਹੈ ਇਹ।
ਹਾਂਜੀ ਹਾਂਜੀ।
ਤੇ ਇਹ ਕਿਹੜੀ ਕਿਹੜੀ ਚਾਂਪ ਇੱਕ ਵਾਰ ਮੈਨੂੰ ਦੱਸੋਗੇ ਵੀ ਕਿਹਦਾ?
ਇਹਦੇ 'ਚ ਵੀਰੇ ਵੀਹ ਤੋਂ ਪੱਚੀ ਫਲੇਵਰ ਹੈਗੇ ਦਾ, ਮਲਾਈ ਮਸਾਲਾ, ਅਫਗਾਨੀ, ਰੋਸਟਰ, ਤੰਦੂਰੀ, ਅਚਾਰੀ, ਲੈਮਨ ਹੋ ਗਿਆ, ਠੀਕ ਹੈ ਜੀ। ਤੇ ਹੋਰ ਵੀ ਜਿੱਦਾਂ ਅਫਗਾਨੀ ਪੈਰੀ ਪੈਰੀ ਹੋ ਗਈ, ਇਹ ਆਪਣੀ ਸਾਰੀਆਂ ਹੈਗੀ ਆ ਜੀ ਚਾਂਪਾ।
ਹੂੰ ਹੂੰ ਕਿਆ ਬਾਤ ਹੈ ਬਾਈ ਜੀ। ਸਾਡੀ ਆਡੀਅੰਸ ਨੂੰ ਕੀ ਬਣਾ ਕੇ ਵਿਖਾਉਂਗੇ ਵੀ, ਕਿਉਂਕਿ ਮੈਂ ਦੇਖ ਸਕਦਾ ਵੀ ਹੁਣ ਜਦੋਂ ਸੈਟਅਪ ਕਾਫੀ ਜ਼ਿਆਦਾ ਵਧੀਆ ਲਾਈਟਾਂ ਨਾਲ ਪੂਰਾ ਚਾਨਣ ਕੀਤਾ ਹੋਇਆ ਰਾਤ ਦੇ ਮੌਸਮ, ਰਾਤ ਦੇ ਟਾਈਮ ਦੇ ਉੱਤੇ ਹਨਾ, ਕੀ ਬਣਾ ਕੇ ਮੀਨਸ ਦਿਖਾਉਂਗੇ ਵੀ ਜਿੱਦਾਂ ਆਪਾਂ ਦਿਖਾ ਸਕੇ ਵੀ ਇੰਨਾ ਘੈਂਟ ਜਿਹੜਾ ਫੂਡ ਇੱਥੇ ਮਿਲਦਾ?
ਹਾਂਜੀ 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 ਹਾਂਜੀ। ਆਪਾਂ ਤੁਹਾਨੂੰ ਇੱਕ ਤਾਂ ਅਫਗਾਨੀ ਚਾਂਪ ਟਰਾਈ ਕਰਾ ਦਿੰਦੇ ਆ, ਨਾਲ ਤੁਹਾਨੂੰ ਇੱਕ ਬਰਗਰ ਟਰਾਈ ਕਰਾਉਂਦੇ ਆ ਜੀ।
ਹੂੰ ਕਿਆ ਬਾਤ ਹੈ ਜੀ। ਤੇ ਅੱਛਾ ਜਿਹੜੀ ਅਫਗਾਨੀ ਚਾਂਪ ਵੀਰੇ, ਜਿੱਦਾਂ ਇਹਦਾ ਮੀਨਸ ਮਸਾਲੇ ਕਿੱਦਾਂ ਸਾਰੇ ਤਿਆਰ ਆਪ ਹੀ ਕਰਦੇ, ਮੈਰੀਨੇਸ਼ਨ ਵਗੈਰਾ?
ਨਹੀਂ ਨਹੀਂ, ਸਾਰੇ ਹਾਂ, ਸਾਰਾ ਏ ਟੂ ਜ਼ੈਡ ਜੋ ਵੀ ਇਹਦਾ ਹੁੰਦਾ ਵੀਰੇ ਆਪਾਂ ਸਾਰਾ ਆਪ ਹੀ ਤਿਆਰ ਕਰੀਦਾ ਜੀ।
ਜਦੋਂ ਲਾਸਟ ਟਾਈਮ ਆਪਾਂ ਆਏ ਸੀ, ਆਪਾਂ ਜਿਹੜਾ ਚੀਜ਼ ਕੋਰਨ ਰੋਲ ਵਾਲਾ ਕਹਿੰਦੇ ਨੇ, ਕਰੀਮੀ ਚੀਜ਼ ਕੋਰਨ ਰੋਲ, ਕਿਆ ਬਾਤ, ਅਫਗਾਨੀ ਚਾਂਪ ਬਣਾਉਣ ਲੱਗੇ ਨਾ।
ਹਾਂਜੀ ਹਾਂ, ਤੰਦੂਰੀ ਕਰੀਮੀ ਚੀਜ਼ ਕੋਰਨ ਰੋਲ ਜੀ। ਹਾਂਜੀ ਹਾਂਜੀ
ਮੈਂ ਕਿਹਾ ਅੰਕਲ ਹਰ ਵਾਰੀ ਨਾਲ ਹੀ ਖੜੇ ਹੁੰਦੇ ਨੇ ਹਨਾ ਵੀ, ਜਦੋਂ ਮਰਜ਼ੀ ਆ ਕੇ ਦੇਖ ਲਓ ਵੀ ਪ੍ਰੋਪਰ ਤਰੀਕੇ ਨਾਲ ਕਹਿ ਲਓ ਹੈਲਪ ਕਰਦੇ ਹੁੰਦੇ ਨੇ।
ਹਾਂਜੀ ਵੀਰੇ, ਇਹਨਾਂ ਹਾਂਜੀ ਹਾਂਜੀ, ਇਹਨਾਂ ਦੇ ਨਾਲ ਹੀ ਆ ਵੀਰੇ ਆਪਾਂ ਤੁਰੇ ਫਿਰਦੇ ਆ।
ਹੂੰ
ਆਪਾਂ ਬੰਦਾ ਰੱਖ ਕੇ ਕੰਮ ਕਰ ਨਹੀਂ ਸਕਦੇ ਵੀਰੇ, ਕਿਉਂਕਿ ਆਪਣੇ ਕੋਲ ਜਿਹੜੇ ਮਤਲਬ ਵੱਧ ਕੱਟੜ ਏ ਕੇ ਜੇ ਵਾਲੇ ਹੋ ਗਏ ਹਨਾ, ਉਹ ਨਹੀਂ ਕਿਸੇ ਦੇ ਹੱਥ ਦਾ ਪਸੰਦ ਕਰਦੇ ਵੀਰੇ।
ਬਿਲਕੁਲ ਜੀ। ਹੂੰ ਬਿਲਕੁਲ।
ਫਿਰ ਉੱਥੇ ਫਿਰ ਵੀਰੇ ਮੈਂ ਤੇ ਮੇਰੇ ਪਿਤਾ ਜੀ ਹੁੰਦੇ, ਉੱਥੇ ਫਿਰ ਅਸੀਂ ਸਾਨੂੰ ਹੀ ਕਰਨਾ ਪੈਂਦਾ ਜੀ।
ਕਿਆ ਬਾਤ ਹੈ, ਸਪੀਡ ਵੱਧਦੀ ਜਾਂਦੀ ਠਕ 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 ਐਂ ਕਰਕੇ, ਹੁਣ ਤਾਂ ਕਹਿ ਲਓ ਟ੍ਰੇਨ ਦੀ ਸਪੀਡ ਨਾਲ ਕੱਟਦੇ ਹੀ ਜਾਂਦੇ ਹੋ ਹਨਾ ਬਈ।
ਹਾਂਜੀ। ਹੂੰ ਹਾਂਜੀ ਮਹਾਰਾਜ ਜੀ।
ਵੈਸੇ ਕਾਫੀ ਫਰਕ ਪੈ ਜਾਂਦਾ ਨਾ ਜਦੋਂ ਆਪਾਂ ਕੰਟੀਨਿਊਟੀ ਕੰਮ ਕਰਦੇ ਰਹਿੰਦੇ ਇੱਕੋ ਚੀਜ਼ ਦੇ ਉੱਤੇ, ਤੇ ਵੀ ਬੰਦੇ ਦਾ ਮੀਨਸ ਕਹਿ ਲਓ ਫਰਕ ਕਾਫੀ ਪੈਂਦਾ, ਟ੍ਰੇਨਡ ਹੁੰਦਾ ਰਹਿੰਦਾ ਹੈ ਨਾ
ਹਾਂਜੀ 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 ਹਾਂਜੀ, ਟ੍ਰੇਨਡ ਹੋ ਜਾਂਦਾ ਬੰਦਾ।
ਬਈ। ਆਹ ਕਿਹੜੀ ਚਟਨੀ ਮੈਨੂੰ ਦੱਸਦੇ ਰਹੋ ਇੱਕ ਵਾਰੀ ਹਨਾ, ਕੀ ਕੀ ਪਾਇਆ।
ਇਹ ਵੀਰੇ ਆਪਣੀਆਂ ਬਣਾਈ ਹੋਈ ਸੌਸਾ ਜੀ ਇਹ।
ਅੱਛਾ ਜੀ, ਪਹਿਲਾਂ ਮਸਾਲੇ ਕਿਹੜੇ ਕਿਹੜੇ ਆਏ ਸੀ? ਇਹ ਵੀ ਸਾਰੇ ਆਪਣੇ ਹੀ ਨੇ?
ਹਾਂਜੀ ਹਾਂਜੀ, ਆਹ ਵਧੀਆ ਜਿਹੜਾ ਆਪਣਾ ਅਫਗਾਨੀ ਮਸਾਲਾ।
ਅੱਛਾ ਜੀ,
ਹਾਂਜੀ, ਆਹ ਅਫਗਾਨੀ ਮਸਾਲਾ ਪੈ ਗਿਆ ਜੀ।
ਯਾਨੀ ਕਿ ਇਹਨਾਂ ਸਾਰਿਆਂ ਦੀ ਮਸਾਲਿਆਂ ਦੀ ਕਰਾਮਾਤ ਹੈ ਨਾ ਜਿਹਦੇ ਨਾਲ ਜਿਨ੍ਹਾਂ ਨੇ ਇਹਨਾਂ ਨੂੰ ਚਾਰ ਚੰਦ ਲਾਉਣੇ ਨੇ,
ਇਹ ਹਾਂਜੀ ਹਾਂਜੀ ਹਾਂਜੀ
ਜਿਹਦੇ ਕਰਕੇ ਜਿਹੜੇ ਲੋਕ ਨੇ ਬਘੇਲ ਸਿੰਘ ਕੋਲ ਆਉਂਦੇ ਨੇ ਤੇ ਘੈਂਟ ਘੈਂਟ ਜਿਹੜੀਆਂ ਚਾਂਪਾਂ ਕਹਿ ਲਓ, ਤੰਦੂਰੀ ਮੋਮੋਜ਼ ਕਹਿ ਲਓ, ਫਰਾਈਡ ਮੋਮੋਜ਼ ਕਹਿ ਲਓ, ਆ ਕੇ ਟਰਾਈ ਕਰਦੇ ਨੇ।
ਹਾਂਜੀ। ਫਰਾਈ। ਹਾਂਜੀ
ਬਈ ਖੁਸ਼ਬੂ ਹੱਲੇ ਮਸਾਲਾ ਪਾਇਆ ਹੀ ਆ ਤੇ ਖੁਸ਼ਬੂ ਇੱਥੇ ਦੀ ਘਰ ਆ ਰਹੀ ਹੈ ਇਹਦੀ ਜੀ, ਇੰਨਾ ਜ਼ਬਰਦਸਤ ਤਰੀਕੇ ਦਾ ਮਸਾਲਾ ਇਹ। ਅੱਛਾ, ਤੇ ਹੱਲੇ ਇਹਨੂੰ ਹੋਰ ਦੁਬਾਰਾ ਕੀਤਾ ਜਾਏਗਾ?
ਹਾਂਜੀ ਹਾਂਜੀ ਵੀਰੇ, ਇਹ ਦੁਬਾਰਾ ਇੱਕ ਸੌ ਤੜਕਾ ਲੱਗਦਾ ਇਹ।
ਅੱਛਾ ਜੀ,
ਇਹ 'ਚ ਪ੍ਰੋਪਰ ਗਰਮ ਹੋਣੀ ਆ, ਫਿਰ ਇਹਦੇ ਕਰੀਮ ਕਰੂਮ ਪੈਣੀ ਹੈ ਜੀ।
ਓਕੇ। ਯਾਨੀ ਕਿ ਛੱਬੀ ਤਰੀਕ ਨੂੰ ਚਾਰ ਵਜੇ ਆ ਕੇ ਕੋਈ ਵੀ ਸਿਰਫ ਇੱਕ ਸੌ ਤੇਰਾਂ ਰੁਪਏ ਦੀ ਆ ਕੇ ਇੱਥੇ ਚਾਂਪ ਟਰਾਈ ਕਰ ਸਕਦਾ ਇੱਥੇ ਹਨਾ।
ਇੱਕ ਸੌ ਤੇਰਾਂ ਰੁਪਏ ਦੀ। ਹਾਂਜੀ ਭਾਜੀ। ਹਾਂਜੀ ਹਾਂਜੀ
ਤੇ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜੀ ਚਾਂਪ ਨੇ ਰੰਗਤ ਲਈ ਹੈ, ਕਰੀਮ ਪਾ ਕੇ ਤੇ ਪ੍ਰੋਪਰ ਤਰੀਕੇ ਨਾਲ ਇਹਦੀ ਮੈਰੀਨੇਸ਼ਨ ਜਿਹੜੀ ਇੱਕ ਹਿਸਾਬ ਨਾਲ ਦੁਬਾਰਾ ਮੈਰੀਨੇਸ਼ਨ ਹੋ ਗਈ ਹੈ ਨਾ ਬਾਈ ਇਹ ਵੀ।
ਹਾਂਜੀ
ਪਹਿਲਾਂ ਮੈਰੀਨੇਟ ਕਰਕੇ ਇਹਨੂੰ ਤੰਦੂਰ ਜਿਵੇਂ ਸੇਕਦੇ ਆ ਉਹਦੇ ਵਿੱਚ ਕੋਲਿਆਂ ਉੱਤੇ ਮੱਠੀ ਮੱਠੀ ਅੱਗ ਉੱਤੇ। ਤੇ ਇੱਕ ਮੀਨਸ ਇਹ ਦਿੱਕਤ ਨਹੀਂ ਆਉਂਦੀ ਜਦੋਂ ਲੋਕ ਆਉਂਦੇ ਨੇ ਤੇ ਕਹਿੰਦੇ ਬਈ ਇੱਕ ਸੌ ਤੇਰਾਂ ਰੁਪਏ ਲਈ ਚਾਂਪ ਕਰ ਦੋ, ਤੁਸੀਂ ਕਰ ਦਿੰਦੇ ਹੋ ਤੇ ਮੁੜ ਕੇ ਖੁੱਲੇ ਪੈਸੇ ਦੀ ਦਿੱਕਤ ਨਹੀਂ ਆਉਂਦੀ?
ਹਾਂਜੀ। ਆਉਂਦੀ ਵੀਰੇ, ਉਹ ਤਾਂ ਹੀ ਆਪਾਂ ਲਿਖ ਕੇ ਲਾਇਆ, ਖੁੱਲੇ ਪੈਸੇ ਜ਼ਰੂਰ ਲੈ ਕੇ ਆਇਓ ਜੀ।
ਅੱਛਾ, ਪਹਿਲਾਂ ਹੀ ਯਾਨੀ ਕਿ ਕਿਹਾ ਹੋਇਆ, ਬੇਨਤੀ ਪਹਿਲਾਂ ਹੀ ਕੀਤੀ ਹੋਈ ਹੈ ਨਾ ਵੀ ਖੁੱਲੇ ਪੈਸੇ ਤੁਸੀਂ ਆਪਣੇ ਨਾਲ ਹੀ ਲੈ ਕੇ ਆਓ।
ਹਾਂਜੀ, ਖੁੱਲੇ ਪੈਸੇ ਲੈ ਕੇ ਆਇਓ, ਜਾਂ ਗੂਗਲ ਪੇ ਜਾਂ ਖੁੱਲੇ ਪੈਸੇ ਭਾਜੀ।
ਤੇ ਇਹਦੇ ਸਭ ਤੋਂ ਪਹਿਲਾਂ ਇਹ ਜਿਹੜੀ ਘਰ ਦੀ ਬਣੀ ਹੋਈ ਆਪਣੀ ਸਪੈਸ਼ਲ ਚਟਨੀ ਉਹ ਆਊਗੀ ਹੈ ਨਾ, ਗ੍ਰੀਨ ਚਟਨੀ।
ਗ੍ਰੀਨ ਚਟਨੀ। ਹਾਂਜੀ ਭਾਜੀ।
ਬਈ ਇਹਦੇ ਵਿੱਚ ਜਿੱਦਾਂ ਦਹੀਂ ਵਗੈਰਾ ਵੀ ਪਾਇਆ ਹੁੰਦਾ?
ਦਹੀਂ ਵੀਰੇ ਕਰੀਮ ਹੁੰਦੀ ਹੈ ਜੀ ਇਹਦੇ 'ਚ, ਇਹ ਦੋ ਚੀਜ਼ਾਂ ਦਾ, ਬਾਕੀ ਧਨੀਆ ਪੁਦੀਨਾ ਤੇ ਇਹ ਕਰੀਮ ਸੈਲਡ ਜੀ।
ਅੱਛਾ ਜੀ, ਹੂੰ, ਕਿਆ ਬਾਤ ਹੈ। ਕਰੀਮ ਸੈਲਡ, ਓਏ ਹੋਏ ਕਿਆ ਬਾਤ। ਤੇ ਬਾਈ ਉਦਣ ਵੀ ਸਾਰੀਆਂ ਆਈਟਮਾਂ ਮੀਨਸ ਕਰੀਮ ਸੈਲਡ ਇਦਾਂ ਹੀ ਹੋਊਗਾ ਪਲੇਟ ਦੇ ਵਿੱਚ?
ਹਾਂਜੀ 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 ਭਾਜੀ।
ਯਾਨੀ ਤੁਸੀਂ ਦੇਖ ਸਕਦੇ ਹੋ ਵੀ ਜਿੱਦਣ ਤੁਸੀਂ ਆਉਣਾ ਹੈ ਛੱਬੀ ਤਰੀਕ ਨੂੰ, ਜਦੋਂ ਇਹ ਆਫਰ ਤੁਸੀਂ ਟਰਾਈ ਕਰਨ ਵਾਸਤੇ ਆ, ਤੁਹਾਨੂੰ ਸੇਮ ਇਸੇ ਤਰੀਕੇ ਨਾਲ ਹਰੇਕ ਪਲੇਟ ਉੱਤੇ ਜਿਹੜੀ ਹੈ ਕਰੀਮ ਪਾ ਕੇ ਚਾਂਪ ਦੇ ਉੱਤੇ ਇਦਾਂ ਦਿੱਤੀ ਜਾਊਗੀ, ਕਰੀਮ ਸੈਲਡ ਨਾਲ ਦਿੱਤਾ ਜਾਊਗਾ।
ਹਾਂਜੀ ਹਾਂਜੀ।
ਤੇ ਟਾਈਮਿੰਗਸ ਵੀਰੇ ਇੱਕ ਵਾਰੀ ਫੇਰ ਤੋਂ ਦੱਸ ਦਿਓ ਕਿੰਨੇ ਤੋਂ ਕਿੰਨੇ ਰਹੂਗੀ?
ਟਾਈਮਿੰਗ ਵੀਰੇ ਆਪਣੀ ਸਾਢੇ ਚਾਰ ਤੋਂ ਜਿੰਨੇ ਦੇਰ ਵਜੇ ਤੱਕ ਆਪਣੇ ਕੋਲ ਸਟਾਕ ਹੋਊਗਾ ਵੀਰੇ।
ਹੂੰ ਹੂੰ ਕਿਆ ਬਾਤ ਹੈ ਜੀ।
ਆਹ ਤੁਸੀਂ ਕਰੋ ਟਰਾਈ ਜੀ।
ਤਾਂ ਇਹ ਜਿਹੜੀ ਚਾਂਪ ਆਪਣੀ ਬਣ ਕੇ ਤਿਆਰ ਹੈ, ਇਹਨੂੰ ਖਾਣ ਵਾਸਤੇ ਆਣਾ ਕਿੱਥੇ ਪਊਗਾ, ਇਹ ਲੋਕੇਸ਼ਨ ਦੱਸ ਦਿਓ ਇੱਕ ਵਾਰੀ।
ਹਾਂਜੀ ਹਾਂਜੀ। ਇਹਨੂੰ ਖਾਣ ਲਈ ਵੀਰੇ ਆਪਾਂ ਨੂੰ ਆਉਣਾ ਪੈਣਾ ਗਿੱਲ ਨਹਿਰ, ਮਰਾਡੋ ਕਲੋਨੀ, ਇੱਕ ਨੰਬਰ ਗੇਟ ਦੇ ਸਾਹਮਣੇ, ਫਲਾਈਓਵਰ ਦੇ ਨੀਚੇ Singh and Kaur food hub ਤੇ ਜੀ।
ਹੂੰ ਤੇ ਬਘੇਲ ਸਿੰਘ ਜੀ ਕੋ ਆ ਕੇ ਤੇ ਘੈਂਟ ਘੈਂਟ ਜੀਆਂ ਚਾਂਪ ਆ ਟਰਾਈ ਕਰੋ।
ਜ਼ਰੂਰ ਜੀ ਜ਼ਰੂਰ।
ਕਿਆ ਬਾਤ ਹੈ। ਤੇ ਸਿਰਫ ਇੱਕ ਸੌ ਤੇਰਾਂ ਰੁਪਏ ਦੀ, ਖੁੱਲੇ ਪੈਸੇ ਨਾਲ ਲੈ ਕੇ ਇਹ ਵੀ ਕਹਿ ਦੋ।
ਇੱਕ ਸੌ ਤੇਰਾਂ ਰੁਪਏ ਦੀ ਛੱਬੀ ਜਨਵਰੀ ਨੂੰ ਨਾਲ ਲੈ ਕੇ ਆਏ, ਖੁੱਲੇ ਪੈਸੇ ਜ਼ਰੂਰ ਲੈ ਕੇ ਆਇਓ।
ਕਿਆ ਬਾਈ ਜੀ, ਇਹ ਕੀ ਚੀਜ਼ ਆ ਰਹੀ ਸਭ ਤੋਂ ਪਹਿਲਾਂ ਇਹ?
ਇਹ ਆਪਾਂ ਨਾਲ ਫਰਾਈਜ਼ ਦੇਈਦੇ ਆ ਵੀਰੇ, ਚਿਪਸ ਹੁੰਦੇ ਇਹ ਚਿਪਸ, ਇਹ ਵੀ ਹੋਮਮੇਡ ਆ ਜੀ।
ਅੱਛਾ ਅੱਛਾ, ਇਹ ਵੀ ਮੈਨੂੰ ਲੱਗਦਾ ਘਰ ਦੇ ਘਰ ਦੇ ਬਣੇ ਹੋਏ ਆ ਨਾ ਇਹ, ਬਜ਼ਾਰੀ ਕੁਛ ਨਹੀਂ।
ਹਾਂਜੀ ਵੀਰੇ, ਬਜ਼ਾਰੀ ਕੁਛ ਨਹੀਂ।
ਕਿਆ ਬਾਤ ਆ, ਤੁਸੀਂ ਰੰਗਤ ਦੇਖ ਸਕਦੇ ਹੋ ਪੂਰੇ ਗੋਲਡਨ ਤਰੀਕੇ ਦੇ ਬਰਗਰ, ਓ ਸੌਰੀ ਚਿਪਸ ਦੇ ਨਾਲ। ਕਿਸ ਜਿਹੜਾ ਕ੍ਰਿਸਪੀ ਬਰਗਰ ਦਾ ਕਰੇਜ਼ ਹੈ ਨਾ ਵੀ ਆਪਣਾ ਕਹਿ ਲਓ ਚਿਪਸ ਦੇਖ ਕੇ ਵੀ ਬਰਗਰ ਹੀ ਕਿਹਾ ਜਾਂਦਾ। ਓਏ ਹੋਏ ਆ ਬਈ, ਇੱਕ ਵਾਰੀ ਪਾਉਣ ਤੋਂ ਪਹਿਲਾਂ ਦਿਖਾਓ ਤੁਸੀਂ ਇੱਕ ਵਾਰੀ ਯਾਰ ਕੀ ਚੀਜ਼ ਤੁਸੀਂ ਬਣਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਪ੍ਰੋਪਰ ਤਰੀਕੇ ਨਾਲ ਜਿਹੜੀ ਕੋਟਿੰਗ ਕਰਕੇ ਬਰਗਰ ਤਿਆਰ ਕੀਤਾ ਹੋਇਆ। ਇਹਨੂੰ ਡੀਪ ਫਰਾਈ ਕੀਤਾ ਜਾਊਗਾ ਬਾਈ?
ਹਾਂਜੀ।
ਅੱਛਾ, ਕਿਆ ਬਾਤ ਹੈ।
ਬਰਗਰ ਤੁਸੀਂ ਹੋਰ ਵੀ ਖਾਧੇ ਹੋਗੇ, ਪਰ ਇਹ 'ਚੋਂ ਤੇਲ ਕੱਢ ਕੇ ਦਿਖਾਇਓ ਜੀ, ਇਹ 'ਚ ਤੇਲ ਨਹੀਂ ਹੋਊਗਾ।
ਅੱਛਾ, ਤੇਲ ਨਹੀਂ ਹੁੰਦਾ ਇਹ 'ਚ? ਕਿਆ ਬਾਤ ਹੈ ਜੀ। ਭਾਈ ਮਤਲਬ ਘੈਂਟ ਘੈਂਟ ਚੀਜ਼ਾਂ ਤੁਸੀਂ ਲੈ ਕੇ ਤੁਹਾਨੂੰ ਪਹਿਲਾਂ ਤੰਦੂਰੀ ਕ੍ਰਿਸਪੀ ਚੀਜ਼ ਕੋਨ, ਉਹ ਚੀਜ਼ ਕੋਨ ਰੋਲ।
ਇਹ ਵੀਰੇ ਸਿੱਖੇ, ਇਹ ਇਹ YouTube ਵਾਲੇ ਨਹੀਂ ਹੈਗੇ, ਆਪਾਂ ਆਪਾਂ ਉਸਤਾਦ ਧਾਰਿਆ ਜੀ, ਉਸਤਾਦ ਕੋਲ ਸਿੱਖਿਆ ਹੋਇਆ ਸਾਰਾ ਕੰਮ ਜੀ।
ਹਾਂ ਅੱਛਾ ਜੀ,
ਹਾਂਜੀ,
ਯਾਨੀ ਕਿ ਉਸਤਾਦ ਦੇ ਝੰਡੇ ਹੋਏ ਹੋ ਤਾਂ ਹੀ ਘੈਂਟ ਘੈਂਟ ਚੀਜ਼ਾਂ ਜਿਹੜੀਆਂ ਨਿਕਲ ਕੇ ਵੇਰੀਏਸ਼ਨਸ ਨਿਕਲ ਕੇ ਆਉਂਦੀਆਂ ਫੂਡ ਦੇ ਵਿੱਚ।
ਉਸਤਾਦ ਦੇ ਚੰਡੇ ਹੋਏ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਉੱਪਰ ਬਾਈ ਕੀ ਜਿੱਦਾਂ ਕੌਰਨਫਲੇਕਸ ਲਗਾਏ ਹੁੰਦੇ ਨੇ?
ਹਾਂਜੀ, ਕੌਰਨਫਲੇਕਸ ਲਾਏ ਹੁੰਦੇ, ਬ੍ਰੈਡ ਕ੍ਰਮ ਵੀ ਲੱਗਿਆ ਹੁੰਦਾ ਭਾਜੀ।
ਓਕੇ, ਯਾਨੀ ਕਿ ਡਬਲ ਕ੍ਰਿਸਪੀਨੈਸ ਕੀਤੀ ਹੁੰਦੀ ਵੀ ਕਿਸੇ ਤਰੀਕੇ ਨਾਲ ਕ੍ਰਿਸਪੀਨੈਸ ਕਿਤੇ ਘੱਟ ਨਾ ਜਾਵੇ, ਹਨਾ।
ਹਾਂਜੀ ਹਾਂਜੀ
ਤਾਂ ਇਹ ਜਿਹੜਾ ਕ੍ਰਿਸਪੀ ਬਰਗਰ ਹੈ। ਅੱਛਾ, ਉੱਪਰ ਮਸਾਲਾ, ਕਿਆ ਬਾਤ ਹੈ ਜੀ।
ਹਾਂਜੀ। ਇਹ ਆਪਣਾ ਇੱਕ ਤੁਹਾਡਾ
ਇਹ ਕੀ ਹੋਣ ਲੱਗਿਆ ਵੀਰੇ? ਅੱਛਾ, ਓਏ ਹੈ ਹੀ ਨਹੀਂ ਤੇਲ ਨਾ,
ਹੈਗਾ ਤੇ ਹੈਗਾ ਤੇਲ ਜੀ,
ਯਾਨੀ ਕਿ ਪਹਿਲਾਂ ਨਾਲ ਨਾਲ ਟੈਸਟ ਕਰਾ ਦਿੰਦੇ ਹੋ ਹਨਾ ਵੀ ਦੇਖ ਲਓ। ਓਏ ਦੇਖੋ ਇੱਕ ਵਾਰੀ ਉੱਧਰ ਦਿਖਾਓ ਕੈਮਰੇ ਦੇ ਵਿੱਚ ਕਿਸ ਤਰੀਕੇ ਨਾਲ ਬਰਗਰ ਬਣਿਆ, ਤੇ ਤੇਲ ਨਾ ਮਾਤਰ ਕੀ ਹੈ ਹੀ ਨਹੀਂਗਾ ਜੀ।
ਹਾਂ ਹੈਗਾ ਤੇਲ ਜੀ, ਹੈ ਹੀ ਨਹੀਂ ਜੀ,
ਜਿੱਦਾਂ ਕਹਿੰਦੇ ਨੇ ਨਾ ਨਾ ਮਾਤਰ ਤੇਲ ਹੋਊਗਾ, ਇਹ ਨਾ ਮਾਤਰ ਨਹੀਂ ਹੈ ਹੀ ਨਹੀਂ।
ਨਾ ਮਾਤਰ ਵੀ ਹੈ ਨਹੀਂ ਜੀ।
ਅੰਦਰ ਵੀ ਪ੍ਰੋਪਰ ਤਰੀਕੇ ਨਾਲ ਯਾਨੀ ਕਰੀਮ ਸੈਲਡ ਵਗੈਰਾ ਬਣਾ ਕੇ ਹਨਾ ਪਾਇਆ ਹੋਇਆ।
ਹਾਂਜੀ ਹਾਂਜੀ।
ਟਿੱਕੀ ਬੜੀ ਜ਼ਬਰਦਸਤ ਨਜ਼ਰ ਆ ਰਹੀ ਹੈ, ਤੇ ਫਰਾਈਜ਼ ਵਗੈਰਾ ਪਾ ਕੇ ਉੱਪਰ, ਓਏ ਹੋਏ, ਉੱਪਰ ਕਰੀਮ ਆ ਗਈ ਜੀ।
ਨਹੀਂ ਜੀ, ਇਹ ਆਪਣੀ ਮਿੰਟ ਸੌਸ ਆ ਜੀ।
ਅੱਛਾ, ਮਿੰਟ ਸੌਸ ਹੈ।
ਹਾਂਜੀ।
ਤਾਂ ਇਹ ਕੀ ਚੀਜ਼ ਹੈ ਜੀ ਬਾਈ? ਇਹ ਤੰਦੂਰੀ ਮੇਓ?
ਇਹ ਆਪਣੀ ਤੰ- ਤੰਦੂਰੀ ਹੈ ਜੀ।
ਕੀ ਬਾਤ ਹੈ। ਤੇ ਇਹਦਾ ਪ੍ਰਾਈਸ?
ਇਹਦਾ ਪ੍ਰਾਈਸ ਵੀ ਸੱਤਰ ਰੁਪਈਏ ਜੀ।
ਅੱਛਾ, ਉਹ ਮਸਾਲਾ ਇਹਦੇ ਉੱਪਰ ਵੀ ਆਊਗਾ ਵਾਲਾ।
ਹਾਂਜੀ,
ਤਾਂ ਇਹ ਬਣ ਕੇ ਤਿਆਰ ਹੈ ਜੀ।
ਇਹ ਰੈਡੀ ਹੈ ਜੀ।
ਤੇ ਇਹਨੂੰ ਖਾਣ ਵਾਸਤੇ ਵੀ ਤੁਸੀਂ ਉਸੇ ਜਗ੍ਹਾ ਤੇ ਆਣਾ ਜਿਸੇ ਜਗ੍ਹਾ ਤੁਸੀਂ ਜਿਹੜੀ ਚਾਂਪ ਖਾਣ ਵਾਸਤੇ ਆਉਣਾ। ਤਾਂ ਬਈ ਜਿਹੜੀ ਚਾਂਪ ਆਪਣੀ ਅਫਗਾਨੀ ਚਾਂਪ ਲੱਗ ਕੇ ਤਿਆਰ ਹੋ ਚੁੱਕੀ ਸੀ, ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਉੱਪਰ ਜਿਹੜੀ ਕਰੀਮ ਦੀ ਕਹਿ ਲਓ ਗਾਰਨਿਸ਼ਿੰਗ ਕੀਤੀ ਹੋਈ ਹੈ, ਟੌਪਿੰਗ ਕੀਤੀ ਹੋਈ ਹੈ ਐਜ਼ ਅ ਕਰੀਮ ਸੈਲਡ। ਤੁਸੀਂ ਦੇਖ ਸਕਦੇ ਹੋ ਵੀ ਕਰੀਮ ਸੈਲਡ ਵੀ ਪ੍ਰੋਪਰ ਤਰੀਕੇ ਨਾਲ ਜਿਹੜਾ ਬਣਾਇਆ ਹੋਇਆ। ਤੇ ਤੁਹਾਨੂੰ ਚਾਂਪ ਆਪਾਂ ਟਰਾਈ ਕਰਕੇ ਦੱਸਦੇ ਹਾਂ ਵੀ ਕਿਸ ਤਰੀਕੇ ਨਾਲ। ਤਾਂ let's have a bite. ਯਾਨੀ ਕਹਿ ਲਓ ਜਦੋਂ ਆਪਾਂ ਇਹਨੂੰ ਟਰਾਈ ਕਰਦੇ ਆ ਨਾ, ਆਂਦੇ ਸਾਰੇ ਸਾਰੇ ਫਲੇਵਰ ਜਿਹੜੇ ਕਿ ਮੂੰਹ ਦੇ ਵਿੱਚ ਘੁਲ ਜਾਂਦੇ ਨੇ ਤੇ ਇੰਨਾ ਘੈਂਟ ਫਲੇਵਰ ਜਿਹੜਾ ਕੀ ਆ ਬਣਾ ਕੇ ਕੱਢ ਦਿੰਦੇ। ਜੇਕਰ ਤੁਸੀਂ ਵੀ ਟਰਾਈ ਕਰਨਾ ਚਾਹੁੰਦੇ ਹੋ ਇੰਨੀ ਘੈਂਟ ਚਾਂਪ, ਤਾਂ ਇਹਨਾਂ ਕੋਲ ਆਓ। ਤੇ ਜੇਕਰ ਥੋੜ੍ਹੇ ਸਸਤੇ ਰੇਟਾਂ ਤੇ ਖਾਣੀ ਚਾਹੁੰਦੇ ਹੋ, ਯਾਨੀ ਕਿ ਆਫਰ ਜਿਹੜੀ ਅਵੇਲ ਕਰਨਾ ਚਾਹੁੰਦੇ ਹੋ, ਤਾਂ ਛੱਬੀ ਤਰੀਕ ਨੂੰ ਆਓ, ਇੱਕ ਸੌ ਤੇਰਾਂ ਰੁਪਏ ਦੀ ਚਾਂਪ ਤੁਹਾਨੂੰ ਇੱਥੇ ਮਿਲੂਗੀ। ਸ਼ਾਮੀ ਚਾਰ ਵਜੇ ਸ਼ੁਰੂ ਹੋ ਜਾਣਾ ਤੇ ਰਾਤ ਜਿੰਨਾ ਤੱਕ ਸਟਾਕ ਰਹੂਗਾ, ਤੁਸੀਂ ਆ ਕੇ ਆਪਣੀ ਇੱਥੇ ਚਾਂਪ ਟਰਾਈ ਕਰ ਸਕਦੇ ਹੋ। ਤੇ ਜਿਹੜੀ ਲੋਕੇਸ਼ਨ ਤੁਹਾਨੂੰ ਵੀਡੀਓ ਵਿੱਚ ਦੱਸ ਦਿੱਤੀ ਹੋਈ ਹੈ, ਨਹਿਰ ਦੇ ਬਿਲਕੁਲ ਨਾਲ, ਮਰੋਡੋ ਕਲੋਨੀ ਦੇ ਬਿਲਕੁਲ ਸਾਹਮਣੇ ਫਲਾਈਓਵਰ ਦੇ ਥੱਲੇ ਖੜੇ ਹੁੰਦੇ ਨੇ ਬਾਈ ਜੀ। ਇਹਨਾਂ ਕਹੋ ਘੈਂਟ ਘੈਂਟ ਚਾਂਪ ਟਰਾਈ ਕਰੋ। ਤੇ ਇੱਦਾਂ ਦੀ ਹੋਰ ਅਪਡੇਟਸ ਤੇ ਆਫਰਸ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.